ਤੁਹਾਨੂੰ ਕੀ ਹੋ ਗਿਆ ਵਾ?
ਪਰ ਆਪਾਂ ਇਹਨਾਂ ਦੀ ਪੰਜਾਬੀਆਂ ਦੀ ਸਪੋਰਟ ਨਹੀਂ ਕਰਨੀ, ਕਿਉਂਕਿ ਇਹ ਹੈਗੇ ਆ ਪੰਜਾਬੀ, ਆਪਾਂ ਪੰਜਾਬੀਆਂ ਦੀ ਸਪੋਰਟ ਨਹੀਂ ਜੇ ਕਰਨੀ।
ਉਹ
ਪੰਜਾਬੀ ਆਂਦੇ ਨਾ ਬਾਹਰ ਨਾ ਜਾਓ, ਬਾਹਰ ਨਾ ਜਾਓ, ਪੰਜਾਬ ਛੱਡ ਕੇ ਇੱਥੇ ਕੰਮ ਕਰੋ, ਤੇ ਆਹ ਭਾਈ ਨੇ ਛੋਟਾ ਜਿਹਾ ਕੰਮ ਇੱਥੇ ਸ਼ੁਰੂ ਕੀਤਾ ਜੇ।
ਹਾਂਜੀ, ਤੇ ਮਗਰ ਅੰਦਰ ਹਾਲ ਬੜਾ ਬੁਰਾ ਹੈਗਾ, ਨਾ ਵੇਖਿਓ।
ਭਾਜੀ ਅੱਜ ਅਸੀਂ ਪਹੁੰਚ ਗਏ ਹਾਂ ਫਗਵਾੜੇ ਦੇ ਵਿੱਚ ਤੇ ਚੱਕਣਾ ਵੇਲਣਾ ਤੁਸੀਂ ਆ ਸਾਹਮਣੇ ਵੇਖ ਸਕਦੇ ਜੀ, ਚੱਕਣਾ ਵੇਲਣਾ ਰੈਸਟੋਰੈਂਟ ਆ। ਇੱਥੇ ਤੁਹਾਨੂੰ ਇੱਕ ਸੌ ਛੱਬੀ ਰੁਪਈਆਂ ਦੀ ਥਾਲੀ ਮਿਲੂਗੀ, ਉਹਦੇ ਵਿੱਚ ਛੱਬੀ ਆਈਟਮਾਂ ਮਿਲਣਗੀਆਂ। ਪਰ ਆਪਾਂ ਇਹਨਾਂ ਦੀ ਪੰਜਾਬੀਆਂ ਦੀ ਸਪੋਰਟ ਨਹੀਂ ਕਰਨੀ, ਕਿਉਂਕਿ ਇਹ ਹੈਗੇ ਆ ਪੰਜਾਬੀ, ਆਪਾਂ ਪੰਜਾਬੀਆਂ ਦੀ ਸਪੋਰਟ ਨਹੀਂ ਜੇ ਕਰਨੀ।
ਉਹ ਭਾਜੀ, ਤੁਹਾਨੂੰ ਕੀ ਹੋ ਗਿਆ ਵਾ?
ਭਾਜੀ ਕੀ ਹੋ ਗਿਆ?
ਇਹ ਕੀ ਬੋਲਦੇ ਪਏ, ਪੰਜਾਬੀ ਸਪੋਰਟ ਨਹੀਂ ਕਰਨੀ?
ਭਾਜੀ ਨਹੀਂ ਕਰਨੀ ਪੰਜਾਬੀਆਂ ਦੀ ਸਪੋਰਟ।
ਕਿਉਂ ਭਾਜੀ? ਉਹਨਾਂ ਤੋਂ ਮੈਨੂੰ ਸਪੈਸ਼ਲ ਫੋਨ ਆਇਆ ਕਿ ਇਹਨਾਂ ਦਾ ਕੰਮ ਨਹੀਂ ਚੱਲਦਾ ਪਿਆ ਪੰਜਾਬੀਆਂ ਦਾ। ਅਸੀਂ ਜ- ਅੰਮ੍ਰਿਤਸਰੋਂ ਜਲੰਧਰ ਕੀ ਕਰਨ ਕੀ ਆਏ ਆ, ਤੁਸੀਂ ਬੋਲੀ ਕੀ ਜਾ ਰਹੇ ਹੋ?
ਭਾਜੀ ਮੇਰੀ ਸੁਣੋ ਗੱਲ, ਮੈਂ ਦੱਸਾਂ ਕਿਉਂ ਕਹਿਣ ਡਿਆ ਵਾਂ।
ਕਿਉਂ ਕਹਿਣ ਦੇ ਹੋ?
ਆਓ ਤੁਹਾਨੂੰ ਅੰਦਰ ਜਾ ਕੇ ਵਿਖਾਉਣਾ, ਆ ਜਾਓ ਫਿਰ।
ਗਗਨ ਭਾਜੀ, ਇੰਨੇ ਦਿਨ ਹੋ ਗਏ ਤੁਸੀਂ ਮੇਰੇ ਨਾਲ ਕੰਮ ਕਰ ਰਹੇ, ਪੰਜਾਬੀਆਂ ਦੀ ਸਪੋਰਟ ਨਹੀਂ ਕਰਨੀ, ਹੁਣ ਤੁਸੀਂ ਭਈਆ ਦੀ ਸਪੋਰਟ ਕਰਨੀ ਆ?
ਭਾਜੀ ਮੇਰੀ ਗੱਲ ਤੇ ਸੁਣੋ, ਤੁਹਾਨੂੰ ਮੈਂ ਦੱਸਾਂ ਕੱਲ ਹੀ ਕਿਹਾ ਵਾ, ਅੰਦਰ ਚਲੋ ਫਿਰ ਤੁਹਾਨੂੰ ਮੈਂ ਦਿਖਾਉਂਦਾ।
ਹਾਂਜੀ,
ਇੱਧਰ ਆਓ ਮੇਰੇ ਨਾਲ, ਲੰਘੋ ਇੱਧਰ। ਇੱਧਰ ਦੇਖ ਲਓ ਸਾਹਮਣੇ,
ਕੀ ਆ ਸਾਹਮਣੇ? ਸਾਹਮਣੇ ਕੁਰਸੀਆਂ ਖਾਲੀਆਂ ਹੈਗੀਆਂ।
ਸਾਹਮਣੇ ਕੁਰਸੀਆਂ ਸਾਰੀਆਂ ਖਾਲੀ ਪਈਆਂ ਜੇ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਖਾਲੀ ਪਈਆਂ ਪਤਾ ਤੁਹਾਨੂੰ?
ਇਹਨਾਂ ਨੂੰ ਖਾਲੀ ਪਿਆ ਨੂੰ ਪੰਜ ਮਹੀਨੇ ਹੋ ਗਏ ਆ।
ਪੰਜ ਮਹੀਨੇ ਹੋ ਗਏ ਆ। ਤੇ ਫਗਵਾੜੇ ਦੇ ਵਿੱਚ ਕਿਸੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ ਵੀ ਆਪਾਂ ਇਹਨਾਂ ਕੋਲ ਜਾ ਕੇ ਰੋਟੀ ਪਾਣੀ ਖਾਈਏ ਜਾਂ ਕੁਝ ਖਾਈਏ।
ਤੇ ਕੋਈ
ਕਿੰਨੇ ਮਹੀਨੇ ਹੋ ਗਏ ਆ?
ਪੰਜ ਮਹੀਨੇ।
ਪੰਜ ਮਹੀਨੇ ਹੋ ਗਏ। ਤੇ ਇਹ ਕਰਕੇ ਮੈਂ ਕੀ ਕਹਿਣ ਡਿਆ ਵੀ ਪੰਜਾਬੀਆਂ ਦੀ ਆਪਾਂ ਮਦਦ ਨਹੀਂ ਕਰਨੀ। ਭਾਜੀ ਪੰਜਾਬ ਦੇ ਵਿੱਚ ਫਗਵਾੜੇ ਦੇ ਵਿੱਚ ਇਹ ਰੈਸਟੋਰੈਂਟ ਆ ਨਿੱਕਾ ਜਿਹਾ, ਤੇ ਪੰਜਾਬੀ ਹਜੇ ਤੱਕ ਇੱਥੇ ਪਹੁੰਚੇ ਨਹੀਂ।
ਨਿੱਕਾ ਜਿਹਾ। ਤੇ
ਪੰਜਾਬ ਵਾਲੇ ਕਿਸੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਛੇ ਮਹੀਨੇ ਹੋ ਗਏ ਇਹਨਾਂ ਦਾ ਕੰਮ ਇਦਾਂ ਹੀ ਆ, ਖਾਲੀ ਕੁਰਸੀਆਂ ਪਈਆਂ ਇੱਥੇ।
ਉਹ ਭਾਜੀ,
ਤੇ ਤੁਸੀਂ ਮੈਨੂੰ ਹੁਣ ਅੱਗੇ ਸਲਾਹਾਂ ਦਿੰਦੇ ਜੇ ਅੱਗੇ।
ਭਾਜੀ ਮੇਰੀ ਗੱਲ ਸੁਣੋ, ਹੁਣ ਅਸੀਂ ਵੀਡੀਓ ਕਰਨ ਆਏ ਆ ਨਾ, ਸਾਡੀ ਵੀਡੀਓ ਦੀ ਮਦਦ ਦੇ ਨਾਲ, ਸਾਡੀ ਵੀਡੀਓ ਦੀ ਮਦਦ ਦੇ ਨਾਲ ਲੋਕ ਇਹਨਾਂ ਨੂੰ ਸਪੋਰਟ ਕਰਨਗੇ।
ਕੀ ਸੁਣੋ ਭਾਜੀ ਤੁਹਾਡੀ? ਹਾਂਜੀ ਭਾਜੀ, ਮੈਂ ਉਦੋਂ ਮੰਨੂਗਾ ਵੀ ਪੰਜਾਬੀ ਕਿਸੇ ਦੀ ਮਦਦ ਕਰਦੇ ਆ ਜਦੋਂ ਲੋਕ ਇੱਥੇ ਆਉਣ ਲੱਗ ਜਾਣਗੇ।
ਪੱਕੀ ਗੱਲ ਹੈ ਇਹ।
ਪੱਕੀ ਗੱਲ ਆ ਭਾਜੀ।
ਮੈਂ ਤੁਹਾਨੂੰ ਆਪਣੇ ਪੰਜਾਬੀਆਂ ਦੀ ਮੈਂ ਗਰੰਟੀ ਦਿੰਦਾ, ਇੱਥੇ ਆਣਗੇ ਵੀ, ਇੱਥੇ ਮੇਲੇ ਵੀ ਲੱਗਣਗੇ ਭਾਜੀ।
ਭਾਜੀ ਜਿੱਦਣ ਭਾਜੀ
ਪੰਜਾਬੀ ਆਸਟ੍ਰੇਲੀਆ ਵਰਗੇ, ਕੈਨੇਡਾ ਵਰਗੇ ਬਾਹਰ ਜਾ ਕੇ ਲੰਗਰ ਲਾ ਸਕਦੇ ਆ ਨਾ, ਤੇ ਪੰਜਾਬੀ ਇੱਥੇ ਖਾਣ ਵੀ ਆਉਣਗੇ।
ਭਾਈ ਆਪਣੇ ਕੋਲ ਬੁਫੇ ਹੈਗਾ ਇੱਕ ਸੌ ਸੱਤਰ ਰੁਪਏ ਦੇ ਵਿੱਚ।
ਇੱਕ ਸੌ ਸੱਤਰ ਰੁਪਏ ਦੇ ਵਿੱਚ ਭਾਜੀ
ਹਾਂਜੀ, ਇੱਕ ਸੌ ਸੱਤਰ ਰੁਪਏ ਦੇ ਵਿੱਚ ਸਿਰਫ ਛੱਬੀ ਆਈਟਮਾਂ, ਅਨਲਿਮਟਿਡ, ਜਿੰਨਾ ਮਰਜ਼ੀ ਖਾਓ।
ਛੱਬੀ ਆਈਟਮਾਂ। ਭਾਜੀ ਛੱਬੀ ਆਈਟਮਾਂ,
ਛੱਬੀ ਆਈਟਮਾਂ, ਜਿੰਨਾ ਮਰਜ਼ੀ ਖਾਓ ਭਾਜੀ, ਜਿੰਨਾ ਮਰਜ਼ੀ ਖਾਓ।
ਭਾਜੀ ਝੂਠ ਤੇ ਨਹੀਂ ਬੋਲਣ ਡੇ?
ਭਾਜੀ ਸੱਚੀ ਕਹਿੰਦਾ ਮੈਂ, ਦੇਖ ਲਓ ਪਿੱਛੇ ਦੇਖ ਲਓ ਕਿੰਨਾ ਪਿਆ ਖਾਣਾ ਆਪਣੇ ਕੋਲ।
ਲਓ ਭਾਜੀ,
ਅਜੇ ਭਾਈ ਤੁਹਾਨੂੰ ਦਿਖਾਣੇ ਜੀ ਸਾਰੀਆਂ ਵੈਰਾਈਟੀਆਂ। ਆਹ ਦੇਖੋ ਜੀ ਸਾਡਾ ਵੈਜ ਮੰਚੋ ਸੂਪ, ਸਭ ਤੋਂ ਵਧੀਆ ਜੀ, ਟੇਸਟੀ ਵੈਜ ਮੰਚੋ ਸੂਪ, ਸਾਰੀਆਂ ਵੈਜੀਟੇਬਲ ਵਾਲਾ। ਹੱਕਾ ਨੂਡਲ ਦੇਖੋ, ਕੱਲੀ ਕੱਲੀ ਵੈਜੀਟੇਬਲ ਵਿੱਚ ਪਾਈ ਹੋਈ, ਕੋਨ ਤੱਕ ਪਾਏ ਹੋਏ ਸਰ ਇਹ 'ਚ। ਆਹ ਦੇਖੋ ਜੀ white sauce pasta, creamy creamy white sauce pasta. ਆਹ ਦੇਖੋ ਜੀ ਵੈਜ ਮਨਚੂਰੀਅਨ, ਬੋਲਸ ਨਾਲ ਭਰੇ ਹੋਏ। ਆਹ ਦੇਖੋ ਜੀ ਜੀਰਾ ਰਾਈਸ, ਖਿਲੇ ਖਿਲੇ ਰਾਈਸ। ਆਹ ਦੇਖੋ ਜੀ ਫਰਾਈਡ ਰਾਈਸ। ਆਹ ਦੇਖੋ ਜੀ ਵੈਜ ਚਾਂਪ, ਭਰਪੂਰ ਟੇਸਟੀ ਵੈਜ ਚਾਂਪ ਦੇਖੋ ਜੀ। ਆਹ ਦੇਖੋ ਜੀ ਸਾਡੀ ਆਨ ਮਾਨ ਸ਼ਾਨ ਦਾਲ ਮੱਖਣੀ, ਸਾਡੇ ਹੋਟਲ ਦੇ ਰੈਸਟੋਰੈਂਟ ਦੀ ਜਾਨ। ਆਹ ਦੇਖੋ ਜੀ ਚੀਜ਼ ਟੋਮੈਟੋ, ਫਾਈਵ ਸਟਾਰ ਦੇ ਵਿੱਚ ਵੀ ਇਹੋ ਟੇਸਟ ਨਹੀਂ ਮਿਲੇਗਾ ਤੁਹਾਨੂੰ ਚੀਜ਼ ਟੋਮੈਟੋ ਦਾ। ਆਹ ਦੇਖੋ ਜੀ ਯੈਲੋ ਦਾਲ ਤੜਕਾ, ਵਿਦਆਊਟ ਲਸਣ ਗਾਰਲਿਕ ਵਾਸਤੇ, ਵਿਦਆਊਟ ਅਨੀਅਨ ਗਾਰਲਿਕ। ਆਹ ਦੇਖੋ ਜੀ ਜੀਰਾ ਜੀਰਾ ਆਲੂ ਵਿਦਆਊਟ ਅਨੀਅਨ ਗਾਰਲਿਕ। ਆਹ ਦੇਖੋ ਜੀ ਵੈਜ ਕਬਾਬ, ਅਨਲਿਮਟਿਡ, ਜਿੰਨਾ ਮਰਜ਼ੀ ਖਾਓ ਜੀ, ਜਿੰਨਾ ਮਰਜ਼ੀ ਖਾਓ। ਆਹ ਦੇਖੋ ਜੀ ਚਾਂਪ, ਜਿੰਨੀ ਮਰਜ਼ੀ ਖਾਓ ਜੀ। ਬਟਰ ਨਾਨ ਮਿਲ ਜਾਏਗਾ ਤੁਹਾਨੂੰ, ਲੱਛਾ ਪਰੌਂਠਾ ਮਿਲ ਜਾਏਗਾ, ਬਟਰ ਨਾਨ ਮਿਲ ਜਾਏਗਾ, ਰੋਟੀ ਮਿਲ ਜਾਏਗੀ ਜੀ। ਹਾਂਜੀ ਭਾਜੀ, ਛੱਬੀ ਆਈਟਮਾਂ ਦੇ ਵਿੱਚ ਸਾਡੇ ਕੋਲ ਪੀਜ਼ਾ ਵੀ ਹੈਗਾ, ਪੀਜ਼ਾ ਵੀ ਅਨਲਿਮਟਿਡ। ਦੇਖੋ ਟੋਪਿੰਗ ਸਰ ਇਹਦੀ, ਇਹ ਵੀ ਅਨਲਿਮਟਿਡ ਭਾਜੀ, ਅਨਲਿਮਟਿਡ।
ਭਾਜੀ ਇਹ ਵੀ ਅਨਲਿਮਟਿਡ ਪੀਜ਼ਾ ਵੀ?
ਅਨੀਅਨ ਮਿਲ ਜਾਏਗਾ, ਟੋਮੈਟੋ ਮਿਲ ਜਾਏਗਾ, ਕੈਰਟ ਮਿਲ ਜਾਏਗੀ, ਕੁਕੁੰਬਰ ਮਿਲ ਜਾਏਗੀ, ਰੈਡਿਸ਼ ਮਿਲ ਜਾਏਗੀ। ਰੈਡਿਸ਼ ਦੇਖੋ ਸਰ, ਬਰਫੀ ਵਰਗੀ, ਬਰਫੀ ਵਰਗੀ ਰੈਡਿਸ਼ ਦੇਖੋ, ਬਰਫੀ ਵਰਗੀ। ਆਹ ਦੇਖੋ ਜੀ, ਵਿਨੀਗਰ ਅਨੀਅਨ ਮਿਲ ਜਾਏਗਾ, ਪਿੱਕਲ ਮਿਲ ਜਾਏਗਾ, ਮਿਕਸ ਰਾਇਤਾ ਮਿਲ ਜਾਏਗਾ ਫਾਈਵ ਸਟਾਰ ਵਾਲਾ ਜੀ। ਦੇਖੋ ਸਰ, ਚੈੱਕ ਕਰੋ ਚੈੱਕ ਜੀ। ਔਰ ਪਾਪੜ ਮਿਲ ਜਾਣਗੇ ਜੀ। ਆਓ ਜੀ, ਹੁਣ ਤੁਹਾਨੂੰ ਇਹ ਛੱਬੀ ਆਈਟਮਾਂ ਦਾ ਬੁਫੇ ਆਪਾਂ ਪਲੇਟ 'ਚ ਲਗਾ ਕੇ ਦਿਖਾਉਂਦੇ ਆ, ਤੁਸੀਂ ਟੇਸਟ ਕਰਕੇ ਦੱਸੋ ਸਾਨੂੰ ਕਿੱਦਾਂ ਦਾ ਜੀ। ਫਗਵਾੜੇ ਦੇ ਵਿੱਚ ਤੁਹਾਨੂੰ ਛੱਬੀ ਆਈਟਮਾਂ ਵਾਲਾ ਬੁਫੇ ਹੋਰ ਕਿਤੇ ਨਹੀਂ ਮਿਲਣਾ। ਜੇ ਤੁਹਾਨੂੰ ਮਿਲੂਗਾ ਤੇ ਚੱਕਲਾ ਵੇਲਣਾ ਰੈਸਟੋਰੈਂਟ ਤੇ ਹੀ ਮਿਲੂਗਾ।
ਲੋ ਜੀ, ਤੁਸੀਂ ਵੇਖ ਸਕਦੇ ਹੋ ਜੀ, ਛੱਬੀ ਆਈਟਮਾਂ ਵਾਲਾ ਜਿਹੜਾ ਬਫੇ ਇੱਕ ਸੌ ਸੱਤਰ ਰੁਪਈਆਂ ਦੇ ਵਿੱਚ ਉਹ ਆਪਣਾ ਸਾਰਾ ਹੋ ਗਿਆ ਤਿਆਰ। ਗਿਣ ਕੇ ਤੁਸੀਂ ਆਈਟਮਾਂ ਖਾ ਸਕਦੇ ਜੀ, ਛੱਬੀ ਆਈਟਮਾਂ ਤੁਹਾਨੂੰ ਵੱਧ ਹੀ ਮਿਲਣਗੀਆਂ, ਘੱਟ ਨਹੀਂ ਮਿਲਦੀਆਂ। ਤੇ ਜੇਕਰ ਕਿਸੇ ਨੇ ਇਹ ਬਫੇ ਖਾਣ ਵਾਸਤੇ ਆਉਣਾ ਵਾ, ਫਗਵਾੜੇ ਦੇ ਵਿੱਚ ਬੱਸ ਸਟੈਂਡ ਆ ਗਏ, ਬੱਸ ਸਟੈਂਡ ਤੋਂ ਅੱਗੇ ਭਾਜੀ ਕਿਹੜੀ ਸਾਈਡ ਇੱਥੇ?
ਭਾਜੀ ਹੁਸ਼ਿਆਰਪੁਰ ਵਾਲਾ ਪੁਲ ਉਤਰਦੇ ਸਾਰ
ਹੁਸ਼ਿਆਰਪੁਰ ਵਾਲਾ ਪੁਲ ਉਤਰਦਿਆਂ ਸਾਰ ਹੀ ਤੁਹਾਨੂੰ
ਸੁਧੀਰ ਗੈਸ ਏਜੰਸੀ ਦੇ ਬਿਲਕੁਲ ਸਾਹਮਣੇ ਚੱਕਲਾ ਵੇਲਣਾ ਰੈਸਟੋਰੈਂਟ। ਸਭ ਤੋਂ ਵਧੀਆ ਤੇ ਟੇਸਟੀ ਬੁਫੇ ਜਿਹੜਾ ਮਿਲਣਾ ਉਹ ਚੱਕਲਾ ਵੇਲਣਾ ਤੇ ਹੀ ਮਿਲਣਾ ਸਰ, ਹੋਰ ਕਿਤੇ ਨਹੀਂ ਮਿਲਣਾ ਜੀ।
ਭਾਜੀ ਫਗਵਾੜੇ ਦੇ ਵਿੱਚ ਹੋਰ ਕਿਤੇ ਨਾ ਮਿਲੂਗਾ ਇਹ?
ਭਾਜੀ ਛੱਬੀ ਆਈਟਮਾਂ ਕੋਈ ਫਗਵਾੜੇ ਦਿੰਦਾ ਹੀ ਨਹੀਂ ਜੀ। ਸਭ ਤੋਂ ਪਹਿਲਾਂ ਅਸੀਂ ਇੱਥੇ ਆਏ ਫਗਵਾੜੇ ਦੇ ਵਿੱਚ ਛੱਬੀ ਆਈਟਮਾਂ ਦੇਣ ਵਾਸਤੇ।
ਭਾਜੀ ਫਗਵਾੜੇ ਦੇ ਵਿੱਚ ਚੱਕਲਾ ਵੇਲਣਾ ਰੈਸਟੋਰੈਂਟ ਤੇ ਤੁਹਾਨੂੰ ਮਿਲਣਗੀਆਂ ਛੱਬੀ ਆਈਟਮਾਂ ਇੱਕ ਸੌ ਸੱਤਰਾਂ ਰੁਪਈਆਂ ਦੇ ਵਿੱਚ। ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤਾਂ ਫਗਵਾੜੇ ਛੇਤੀ ਛੇਤੀ ਤੇ ਪਹੁੰਚੋ। ਜੀ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਤੁਹਾਨੂੰ ਦੱਸਤਾ ਵਾ ਭਾਜੀ ਬਾਰੇ, ਜੋ ਵੀ ਇੱਥੇ ਮਿਲਦਾ ਵਾ। ਇੱਕ ਸੌ ਸੱਤਰਾਂ ਰੁਪਈਆਂ ਦੇ ਵਿੱਚ ਛੱਬੀ ਆਈਟਮਾਂ ਮਿਲਦੀਆਂ ਨੇ ਇਹਨਾਂ ਕੋਲੋਂ, ਤੇ ਉਹ ਫਗਵਾੜੇ ਦੇ ਵਿੱਚ ਹੋਰ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਛੱਬੀ ਆਈਟਮਾਂ ਇੱਕ ਸੌ ਸੱਤਰਾਂ ਰੁਪਈਆਂ ਦੇ ਵਿੱਚ। ਤੇ ਮੈਂ ਤੁਹਾਨੂੰ ਉਦੋਂ ਵੀਡੀਓ ਦੀ ਸਟਾਰਟਿੰਗ ਤੇ ਵੀ ਇਹ ਗੱਲ ਕਹੀ ਸੀ ਵੀ ਪੰਜਾਬ ਦੇ ਵਿੱਚ ਜੇ ਪੰਜਾਬੀ ਨੇ ਕੰਮ ਸ਼ੁਰੂ ਕੀਤਾ ਕਿਸੇ ਵੀਰ ਨੇ ਪੰਜਾਬ ਦੇ ਵਿੱਚ ਰਹਿ ਕੇ, ਤੇ ਉਹਦੀ ਮਦਦ ਕਰਨ ਦਾ ਫਰਜ਼ ਪੰਜਾਬ ਵਾਲਿਆਂ ਦਾ ਵਾ। ਫਗਵਾੜੇ ਦੇ ਵੀਰ ਫਗਵਾੜੇ ਦੇ ਵਿੱਚ ਵੀਰ ਦੀ ਸ਼ੋਪ ਆ, ਚੱਕਲਾ ਵੇਲਣਾ ਨਾਮ ਤੇ ਭਾਈ ਦਾ ਰੈਸਟੋਰੈਂਟ ਆ, ਤੇ ਲੋਕੇਸ਼ਨ ਭਾਜੀ ਤੁਹਾਨੂੰ ਦੱਸ ਦਿੰਦੇ ਆ ਕਿੱਥੇ ਆ। ਇੱਕ ਵਾਰੀ ਜ਼ਰੂਰ ਪਹੁੰਚੋ ਤੇ ਵੀਰ ਉਹਨਾਂ ਦੀ ਮਦਦ ਜ਼ਰੂਰ ਕਰੋ।
ਤੇ ਭਾਜੀ, ਅਸੀਂ ਸੁਣਿਆ ਤੁਹਾਡੀ ਜੋਮੈਟੋ ਤੋਂ ਵੀ ਆਈਡੀ ਹੈਗੀ ਹੈ।
ਹਾਂਜੀ ਹਾਂਜੀ, ਜੋਮੈਟੋ ਤੇ ਵੀ ਆਈਡੀ ਹੈਗੀ ਸਰ, ਸਵੀਗੀ ਤੇ ਵੀ ਹੈਗੀ ਹੈ ਸਰ, ਔਰ ਅਲਾਕਾਰਟ ਆਰਡਰ ਵੀ ਤੁਸੀਂ ਕਰ ਸਕਦੇ ਹੋ। ਬੁਫੇ ਦੇ ਨਾਲ ਨਾਲ ਅਲਾਕਾਰਟ ਵੀ ਆਰਡਰ ਕਰ ਸਕਦੇ ਹੋ ਸਰ ਤੁਸੀਂ।
ਭਾਜੀ ਭਾਜੀ ਜੇ ਕਿਸੇ ਨੂੰ ਲੋਕੇਸ਼ਨ ਨਾ ਪਤਾ ਲੱਗੇ, ਜਿੱਦਾਂ ਹੁਣ ਫਗਵਾੜੇ ਦਾ ਬੱਸ ਸਟੈਂਡ ਆ, ਫਗਵਾੜੇ ਦੇ ਬੱਸ ਸਟੈਂਡ ਤੋਂ ਆਪਾਂ ਕਿਹੜੀ ਸਾਈਡ ਤੇ ਆਉਣਾ ਵਾ?
ਹਾਂਜੀ ਭਾਜੀ, ਹੁਸ਼ਿਆਰਪੁਰ ਰੋਡ ਤੇ ਉਤਰਦੇ ਆ ਸਾਰ ਕੂੜੇ ਵਾਲਾ ਡੰਪ ਆਊਗਾ, ਉਹਦੇ ਬਿਲਕੁਲ ਲਾਗੇ ਹੀ ਹੈਗਾ ਜੀ।
ਅੱਛਾ, ਉਹਦੇ ਬਿਲਕੁਲ ਲਾਗੇ ਆ।
ਹਾਂਜੀ ਹਾਂਜੀ
ਜੇ ਕਿਸੇ ਨੂੰ ਨਾ ਪਤਾ ਲੱਗੂਗਾ ਤੇ ਭਾਈ ਨੇ ਆਪਣਾ ਮੋਬਾਈਲ ਨੰਬਰ ਵੀ ਬੋਲਤਾ ਵਾ, ਕਾਲ ਕਰਕੇ ਤੁਸੀਂ ਫਗਵਾੜੇ ਜਦੋਂ ਆਓਗੇ ਕਾਲ ਭਾਈ ਨੂੰ ਕਰ ਲਿਓ।
ਹਾਂਜੀ ਹਾਂਜੀ ਸਰ, ਸਭ ਤੋਂ ਮਸ਼ਹੂਰ ਹੈਗਾ ਫਗਵਾੜੇ ਦਾ ਸੁਧੀਰ ਗੈਸ ਏਜੰਸੀ, ਉਹਦੇ ਬਿਲਕੁਲ ਸਾਹਮਣੇ ਸਰ।